ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਮੈਂ ਪਹਿਲਾਂ ਗੱਲ ਕਲੀਅਰ ਕਰਦਾ ਹਾਂ ਜੀ, ਇੱਕ ਕੱਲ ਰਣਜੋਤ ਤੇ ਨਾਲ ਇੱਕ ਜਿਹੜਾ ਸਿੰਗਰ ਸੀਗਾ ਬੰਦਾ, ਜਿਹਦੀ ਪਰਸੋਂ ਚੌਥੇ ਸੀ ਇੱਕ ਵੀਡੀਓ ਪਾਈ ਸੀ, ਜਿਹੜਾ ਉਹਨੇ ਗੀਤ ਕੱਢਿਆ, ਉਹ ਤੇ ਇਹਨਾਂ ਦੀ ਕੱਲ ਇੱਕ ਲਾਈਵ ਹੋਈ ਸੀਗੀ, ਤੁਸੀਂ ਤਕਰੀਬਨ ਸਾਰਿਆਂ ਨੇ ਦੇਖੀ ਹੋਣੀ ਆ। ਉਹ ਜਿਹੜੀ ਲਾਈਵ ਹੋਈ ਆ, ਉਹਦੇ ਵਿੱਚ ਕੋਈ ਜਿੱਦਾਂ ਮਤਲਬ ਸਵਾਲ ਤੇ ਜਵਾਬ ਜੋ ਕਰਨੇ ਵਾਲੇ ਸੀਗੇ, ਉਹ ਕਰਨੇ ਵਾਲੇ ਉਹ ਚ ਹੋਈ ਨਹੀਂ। ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ, ਕੱਲ ਮੇਰੇ ਕੋਲ ਟਾਈਮ ਘੱਟ ਸੀਗਾ, ਤੇ ਉਹ ਸਵਾਲ ਉਹ ਜਵਾਬ ਉਹ ਤੋਂ ਦੁਬਾਰਾ ਸੀ, ਜੇ ਟਾਈਮ ਲੱਗਿਆ ਜ਼ਰੂਰ ਆਪਾਂ ਕਰਾਂਗੇ। ਇਹ ਸੀਗੀ ਕੱਲ ਵਾਲੀ ਗੱਲ। ਤੇ ਹੁਣ ਜੋ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਤਾਂ ਆਪਾਂ ਸ਼ੁਰੂਆਤ ਕਰ ਲਈਏ। ਸਬਜੈਕਟ ਆਪਣੇ ਹੈਗੇ ਨੇ ਜਿਹੜੇ ਮੇਨ ਦੋ ਆਪਣੇ ਬੜੇ ਬੋਕ ਨੇ, ਜਿਵੇਂ ਕਹਿੰਦਾ ਹੁੰਦਾ ਮੈਂ, ਇੱਕ ਹੈਗਾ Bhaana sidhu ਤੇ ਇੱਕ ਹੈਗਾ Lakha sidhana. ਭਾਨੇ ਸਿੱਧੂ ਦੇ ਤਕਰੀਬਨ ਦੋ ਹਫ਼ਤੇ ਹੋ ਗਏ, ਸ਼ੁਰੂਆਤ ਭਾਨੇ ਸਿੱਧੂ ਤੋਂ ਕਰ ਲੈਂਦੇ ਆਪਾਂ। ਦੋ ਹਫ਼ਤੇ ਹੋ ਗਏ ਜਿਹਦੇ ਵਿੱਚ ਉਹਨੇ ਆਪਣੇ ਏਜੰਟਾਂ ਦੀ ਜਿਹੜੀ ਉਹ ਸੰਗਤ ਦਰਸ਼ਨ ਆਪਣੇ ਪਿੰਡ ਦੇ ਵਿੱਚ, ਆਪਣੇ ਘਰ ਦੇ ਵਿੱਚ ਲਾਉਂਦਾ ਸੀਗਾ, ਕਿੰਨੇ ਬੰਦਿਆਂ ਨੇ ਦੇਖੀ ਆ ਉਹ, ਕਿਹਨਾਂ ਕਿਹਨਾਂ ਕੋਲ ਵੀਡੀਓ ਆਈ ਆ, ਉਹ ਲਾਉਣੋਂ ਤਕਰੀਬਨ ਉਹ ਹਟ ਗਿਆ। ਕਿਉਂ ਹਟ ਗਿਆ? ਕਿ ਪੰਜਾਬ ਦੇ ਜਿਹੜੇ ਏਜੰਟ ਨੇ ਉਹ ਘਪਲੇਬਾਜ਼ੀ, ਧੋਖਾਧੜੀ ਕਰਨਾ ਉਹਨਾਂ ਨੇ ਬੰਦ ਕਰਤਾ? ਨਹੀਂ, ਉਹਨਾਂ ਨੇ ਬੰਦ ਨਹੀਂ ਕੀਤਾ। ਉਹਦਾ ਇੱਕ ਕਾਰਨ ਪਤਾ ਕੀ ਬਣਿਆ? ਤੁਸੀਂ ਧਿਆਨ ਨਾਲ ਇਹ ਚੀਜ਼ ਉੱਤੇ ਥੋੜਾ ਜਿਹਾ ਵਰਕ ਕਰੋਗੇ, ਸੋਚੋਗੇ, ਉਹਦਾ ਕਾਰਨ ਉਹਦਾ ਇਹ ਬਣਿਆ ਵੀ ਇਹਦਾ ਜਿਹੜਾ ਪਰਸਨਲ ਪੇਜ ਸੀਗਾ, ਜਿੱਥੇ ਇਹਨੂੰ ਲੋਕ ਫੋਲੋ ਕਰਦੇ ਹੁੰਦੇ ਸੀਗੇ, ਜਿੱਥੇ ਇਹਨੂੰ ਰੁਪਈਏ ਬਣਦੇ ਸੀਗੇ, ਉਹ ਪੇਜ ਤਕਰੀਬਨ ਸਾਰਿਆਂ ਨੂੰ ਪਤਾ ਵੀ ਉਹ ਬੰਦ ਹੋ ਚੁੱਕਿਆ। ਤੇ ਹੁਣ ਜਿਹੜਾ ਇਹਨੇ ਰੌਲਾ ਪਾਉਣਾ ਹੁੰਦਾ ਏਜੰਟਾਂ ਦੇ ਲੋਕਾਂ ਨੂੰ ਨਾਲ ਲੈ ਕੇ, ਜਿਹੜੀਆਂ ਝੂਠੀਆਂ ਖਬਰਾਂ ਚਲਾਉਣੀਆਂ ਹੁੰਦੀਆਂ ਨੇ, ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਨਵੀਂ ਅਪਡੇਟ ਵੀ ਦਵਾਂਗੇ। ਜਿਹੜੇ ਸਕਾਈ ਵਰਲਡ ਵਾਲਿਆਂ ਸੀਗੀ ਆਪਣੀ, ਉਹ ਉਹ ਵੀ ਅਪਡੇਟ ਤੁਹਾਨੂੰ ਮਿਲ ਜਾਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਉਹ ਹੁਣ ਇਸ ਟਾਈਮ ਨਹੀਂ ਹੋ ਰਿਹਾ, ਕਿਉਂਕਿ ਨਾ ਤਾਂ ਕੋਈ ਇਦਾਂ ਦੀ ਕੋਈ ਚੀਜ਼ ਜਿਹੜੀ ਹੋਈ ਆ ਵੀ ਜਿਹਦੇ ਨਾਲ ਜਿਵੇਂ ਮਤਲਬ ਵੀ ਕੰਟਰੋਵਰਸੀ ਕ੍ਰੀਏਟ ਹੋਵੇ, ਜਾਂ ਮੰਨ ਲਓ ਵੀ ਜਾਣੀ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ, ਲੋਕ ਦੇਖਣ ਨਾ। ਜਿਹੜਾ ਇਹਦਾ ਜਿਹੜਾ ਸਪੋਰਟਰ ਆ ਨਾਲ ਜਿਹੜਾ ਬਲੌਗਰ ਗੱਗੀ ਸ਼ਰਮਾ, ਤੁਸੀਂ ਸਾਰੇ ਜਾਣਦੇ ਹੋਵੋਗੇ, ਉਹਨੂੰ ਅੱਗੇ ਆਦਤ ਪਈ ਹੁੰਦੀ ਸੀ, ਦੋ ਦਿਨ ਪਹਿਲਾਂ ਲਿਖ ਕੇ ਪਾਉਂਦੇ ਹੁੰਦੇ ਸੀਗੇ ਸੋਮਵਾਰ ਵਾਲੇ ਦਿਨ ਇਹ ਵੀ ਬੁੱਧਵਾਰ ਨੂੰ Bhaana sidhu ਇੰਨੇ ਵਜੇ ਸੰਗਤ ਦਰਸ਼ਨ ਦਊਗਾ, ਉੱਥੇ ਆਪਣੇ ਆਪਣੇ ਜਿਹੜੀ ਤੁਹਾਡੀ ਪ੍ਰੋਬਲਮ ਆ ਡਾਕੂਮੈਂਟ ਲੈ ਕੇ ਪਹੁੰਚੋ। ਪਰ ਉਹ ਵੀ ਜਿਹੜਾ ਬੰਦਾ ਪਾਉਂਦਾ ਸੀਗਾ ਉਹ ਵੀ ਚੁੱਪ ਹੋ ਗਿਆ। ਗੱਗੀ ਸ਼ਰਮਾ ਵੀ ਵੀਡੀਓ ਬਣਾਉਣੀ ਛੱਡ ਗਿਆ। ਦੋ ਤਿੰਨ ਇਹਨਾਂ ਦੇ ਬੰਦੇ ਹੋਰ ਸੀਗੇ, ਇਹਨਾਂ ਦੀ ਟੀਮ ਦੇ ਬੰਦੇ, ਜੋ ਜਿਵੇਂ ਰਫਤਾਰ ਰਾਏ ਹੋਇਆ, ਸੁੱਖ ਜਗਰਾਉਂ ਹੋਇਆ, ਜਿਹੜੇ ਉਸ ਟਾਈਮ ਦੇ ਵਿੱਚ ਆਪਣੇ ਜਿਹੜਾ ਨਵਾਂ ਯੂਥ ਆ, ਮੈਂ ਕਿਉਂ ਕਹਿੰਦਾ ਹੁੰਦਾ ਵੀ ਕਿਸੇ ਦੇ ਮਗਰ ਨਾ ਲੱਗੋ, ਕਿਸੇ ਦੇ ਮਗਰ ਨਾ ਲੱਗੋ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਪਹਾੜੀ ਤੇ ਖੜ ਕੇ ਧੱਕਾ ਦੇ ਕੇ ਪਿੱਛੇ ਨੂੰ ਮੁੜ ਜਾਣਾ। ਇਹ ਨਾਲ ਮਰਨ ਵਾਲੇ ਲੋਕ ਨਹੀਂ ਹੈਗੇ। ਇਹਦਾ ਬਿਲਕੁਲ ਸਾਫ਼, ਬਿਲਕੁਲ ਕਲੀਅਰ ਪਿਆ। ਜੇ ਕਿਸੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਸਮਝ ਆਉਂਦੀ ਹੋਊ, ਕਿੰਨੇ ਲੋਕਾਂ ਨੂੰ ਤੇ ਨਵੇਂ ਯੂਥ ਨੂੰ ਇਹਨਾਂ ਨੇ ਇਕੱਠੇ ਕਰਕੇ ਉੱਥੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਉੱਤੇ ਸੱਦਿਆ ਤੇ ਆਪ ਇਹ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਫਿਰਦੇ ਨੇ ਆਪਣੀਆਂ ਵੋਟਾਂ ਦਾ। ਸਾਰਿਆਂ ਨੂੰ ਪਤਾ ਹੈ, ਮੈਨੂੰ ਦੱਸਣ ਦੀ ਲੋੜ ਨਹੀਂ। ਕੁਛ ਕੁ ਮੈਂ ਵੀਡੀਓ ਵੀ ਦਿਖਾਊਂਗਾ, ਉਹ ਵੀਡੀਓ ਤੇ ਆਪਾਂ ਟੌਪਿਕ ਤੇ ਵਾਰਤਾਲਾਪ ਵੀ ਕਰਾਂਗੇ।
ਉਸ ਤੋਂ ਬਾਅਦ ਆ ਜਾਓ ਥੋੜਾ ਜਿਹਾ, ਜਿਵੇਂ ਕੁਝ ਕੁ ਦਿਨ ਪਹਿਲਾਂ ਇੱਕ ਵੀਡੀਓ ਪਈ ਸੀ ਜਿਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਜੀ ਭਾਈ ਅਸੀਂ ਬਾਰਡਰਾਂ ਦੇ ਉੱਤੇ ਹੁਣ ਪੱਕੇ ਟਿਕਾਣੇ ਬਣਾਉਣੇ ਨੇ। ਪੱਕੇ ਟਿਕਾਣੇ ਕਿਹਦੇ? ਲੱਖਾ ਤੇ ਭਾਨਾ ਉੱਥੇ ਰਿਹਾ ਕਰਨਗੇ ਨਾ। ਪੱਕੇ ਟਿਕਾਣੇ ਜਿਹੜੇ ਬਣਾਉਣੇ ਨੇ ਉਹ ਜਿਹੜੇ ਮਤਲਬ ਨਾਲ ਯੋਧੇ ਗਏ ਹੋਏ ਨੇ, ਜਿਹੜੇ ਜਿਨ੍ਹਾਂ ਨੇ ਅਸਲ ਲੜਨਾ ਉੱਥੇ, ਜਿਨ੍ਹਾਂ ਨੇ ਐਮ ਐਸ ਪੀ ਪਿੱਛੇ ਆਪਣੇ ਆਪ ਨੂੰ ਖਤਮ ਕਰਨਾ, ਉਹਨਾਂ ਨੂੰ ਇਹਨਾਂ ਨੇ ਮੂਹਰੇ ਕਰਤਾ ਵੀ ਭਾਈ ਤੁਸੀਂ ਇੱਥੇ ਪੱਕੇ ਟਿਕਾਣੇ ਬਣਾ ਕੇ ਬੈਠੋ ਵੀ ਅਸੀਂ ਆਪਣੇ ਵੋਟਾਂ ਦੇ ਲਈ ਅਸੀਂ ਆਪਣੇ ਪੰਜਾਬ ਦੇ ਵਿੱਚ ਗੇੜਾ ਦੇਣਾ। ਹੁਣ ਚੱਕ ਲਈ ਆਪਾਂ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਵੀਡੀਓਆਂ। ਸਾਰੇ ਬੰਦਿਆਂ ਨੂੰ ਪਤਾ ਵੀ ਲੱਖੇ ਸਿਧਾਣੇ ਨੇ ਜਿੱਦਣ ਇਹ ਵੋਟ ਦਾ ਪ੍ਰਚਾਰ, ਜਿੱਦਾਂ ਆਪਣੇ ਸ਼ੁਰੂਆਤ ਹੋਈ ਆ ਵੋਟਾਂ ਦੀ, ਭਾਈ ਉਹਨੇ ਦੁਬਾਰਾ ਜਦ ਵੀ ਵੋਟਾਂ ਤਕਰੀਬਨ ਜਦ ਵੀ ਕਿਸੇ ਵੀ ਕਦੋਂ ਵੀ ਵੋਟਾਂ ਆਉਂਦੀਆਂ ਨੇ ਨਾ, ਇਹ ਬੰਦੇ ਦੇ ਸਿਰ ਤੇ ਪੱਗ ਵੀ ਆ ਜਾਂਦੀ ਆ, ਇਹ ਬੰਦੇ ਦੇ ਸਿਰ ਦੇ ਇਹ ਬੰਦੇ ਦੇ ਅੰਦਰ ਪੰਜਾਬ ਬਚਾਉਣ ਦੀ ਭਾਵਨਾ ਵੀ ਉੱਠ ਖੜਦੀ ਆ ਵੀ ਪੰਜਾਬ ਨੂੰ ਬਚਾ ਲਈਏ, ਪੰਜਾਬ ਨੂੰ ਬਚਾ ਲਈਏ। ਬਾਕੀ ਜਦ ਵੋਟਾਂ ਨਿਕਲ ਗਈਆਂ, ਪੰਜਾਬ ਕਿੱਥੇ, ਪੰਜਾਬ ਦੇ ਲੋਕ ਕਿੱਥੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ ਨਾ ਸੋਚੋ ਵੀ ਇਹ ਕੁਛ ਕੁ ਚਿਰਾਂ ਬਾਅਦ ਜਦ ਇਹਦੇ ਕੋਲ ਪੈਸੇ ਜੇ ਖਤਮ ਹੋਣ ਲੱਗਦੇ ਨੇ, ਫਿਰ ਇਹ ਇਕੱਠ ਜਾ ਕਰਕੇ ਇਹਦੇ ਇਹਦੇ ਜੋਟੀਦਾਰ ਨੇ ਗੱਲਾਂ ਦੱਸੀਆਂ ਹੋਈਆਂ ਨੇ, ਜੋਟੀਦਾਰ ਨੇ ਭਾਨੇ ਨੇ ਆਪਣੇ ਸਪੈਸ਼ਲ ਜਿਆਦਾ ਲੜੇ ਸੀ ਆਪਸ ਦੇ ਵਿੱਚ, ਉਹ ਵੀਡੀਓ ਵਿੱਚ ਬੋਲ ਰਿਹਾ ਭਾਨਾ ਡਾਇਰੈਕਟ ਵੀ ਲੱਖੇ ਦੇ ਜੇਬ 'ਚ ਜ਼ਿਆਦਾ ਪੈਸੇ ਖਤਮ ਹੁੰਦੇ ਨੇ, ਫਿਰ ਇੱਕ ਕੰਟਰੋਵਰਸੀ ਕ੍ਰੀਏਟ ਕਰਦਾ, ਉਹ ਚਾਹੇ ਪੰਜਾਬੀ ਮਾਂ ਬੋਲੀ ਦੇ ਸਕੂਲ 'ਚ ਕਿਸੇ ਜਾ ਕੇ ਵੜ ਜਾਵੇ ਜਾਂ ਮੰਨ ਲਓ ਵੀ ਕਿਸੇ ਹਸਪਤਾਲ 'ਚ ਜਾ ਕੇ ਵੜ ਜਾਵੇ, ਫਿਰ ਉੱਥੇ ਇਹਨਾਂ ਦੀ ਕੰਪਰੋਵਾਈਜ਼ ਆਪਣੇ ਵਿੱਚ ਕੰਪਰੋਮਾਈਜ਼ ਹੁੰਦਾ ਵੀ ਸਾਨੂੰ ਭਾਈ ਇੰਨੇ ਪੈਸੇ ਦੇ ਦੇ, ਅਸੀਂ ਚੁੱਪ ਕਰ ਦਾਂਗੇ। ਹੁਣ ਆ ਜਾਓ ਥੋੜਾ ਜਿਹਾ ਆਪਾਂ ਮੈਂ ਪਿਛਲੀਆਂ ਵੀਡੀਓ ਚੱਕ ਲਾਂ। ਮੈਂ ਲੱਖੇ ਨੇ ਆਪਣੇ ਟਰਾਲੀਆਂ ਤੇ ਜਦ ਯਾਤਰਾ ਕੱਢੀ ਸੀ, ਇਹਦੇ ਬਿਆਨ ਪਏ ਨੇ ਮੇਰੇ ਕੋਲ ਇਸ ਟਾਈਮ, ਜਿਹ 'ਚ ਕਹਿੰਦਾ ਸੀ ਮੈਂ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਊਂਗਾ, ਪਿੰਡਾਂ ਦੇ ਵਿੱਚ ਜਾਊਂਗਾ, ਮੈਂ ਪਿੰਡਾਂ ਦੇ ਲੋਕਾਂ ਨਾਲ ਗੱਲਾਂ ਕਰੂੰਗਾ, ਰਾਤ ਅਸੀਂ ਉੱਥੇ ਹੀ ਰਿਹਾ ਕਰਾਂਗੇ। ਹੁਣ ਮੈਂ ਸੋਚੋ ਜੇ ਮੰਨ ਲਓ ਮੇਰੇ ਵਰਗਾ ਬੰਦਾ ਕੋਈ ਰੈਲੀ ਕੱਢਦਾ ਜਾਂ ਕੁਝ ਵੀ ਕਰਦਾ, ਸਭ ਤੋਂ ਪਹਿਲਾਂ ਮੇਰੇ 'ਚ ਕੰਪੈਸਿਟੀ ਹੋਣੀ ਚਾਹੀਦੀ ਹੈ ਵੀ ਮੇਰੇ ਕੋਲ ਭਾਈ ਪੈਸੇ ਹੈਗੇ ਨੇ ਆਪਣੇ ਜੇਬਾਂ ਦੇ ਵਿੱਚ ਖਰਚਣ ਨੂੰ। ਜੇ ਮੰਨ ਲਓ ਵੀ ਕਿਸੇ ਦੇ ਟਰੈਕਟਰ ਦੇ ਵਿੱਚ ਮੈਂ ਤੇਲ ਪਾਉਣਾ ਹੋਵੇ, ਜਿਹੜੇ ਬੰਦਿਆਂ ਨੂੰ ਮੁੰਡਿਆਂ ਨੂੰ ਮੈਂ ਨਾਲ ਲੈ ਕੇ ਚੱਲਿਆ, ਜੇ ਉਹਨਾਂ ਦੇ ਕੋਈ ਬਿਮਾਰ ਹੋ ਜਾਵੇ, ਉਹਨਾਂ ਦਾ ਹਸਪਤਾਲ ਦਾ ਖਰਚਾ, ਉਹਨਾਂ ਦਾ ਸਾਰਾ ਕੁਛ ਏ ਟੂ ਜ਼ੈਡ ਤੱਕ ਮੇਰੇ ਕੋਲ ਹੋਊਗਾ, ਕਿਉਂਕਿ ਮੈਂ ਇੱਕ ਯੂਥ ਨੂੰ ਇਕੱਠੇ ਕਰਕੇ ਲੈ ਕੇ ਚੱਲਿਆ ਨਾ। ਪਰ ਇਹ ਲੋਕਾਂ ਨੇ, ਜਿਵੇਂ ਮੈਂ ਪਹਿਲਾਂ ਵੀਡੀਓ ਦਿਖਾਈ ਸੀਗੀ ਵੀ ਇਹ ਪਿੰਡਾਂ ਵਿੱਚ ਇਹਨਾਂ ਨੇ ਪੰਜਾਬ ਬਚਾਓ ਯਾਤਰਾ ਕੱਢਤਾ, ਇਹਨਾਂ ਲਈ ਪੰਜਾਬ ਸਿਰਫ ਇੱਕ ਨਾ ਮਾਨਸਾ ਏਰੀਆ ਇਕੱਲਾ ਪੰਜਾਬ ਸਮਝਦੇ ਨੇ ਇਹ। ਦੁਆਬਾ, ਮਾਝਾ, ਮਾਲਵਾ, ਪੁਆਧ, ਜਿਹੜੀ ਜਿੰਨੇ ਵੀ ਨਾ ਟੋਟਲ ਜਾਣੀ ਕਿ ਹੋਰ ਆਲੇ ਦੁਆਲੇ ਜਿਹੜੇ ਇਲਾਕੇ ਨੇ, ਇਹਨਾਂ ਲਈ ਉਹ ਪੰਜਾਬ ਨਹੀਂ ਹੈਗਾ। ਇਹਨਾਂ ਲਈ ਪੰਜਾਬ ਸਿਰਫ ਮਾਨਸਾ ਏਰੀਆ। ਇਹਨਾਂ ਨੇ ਉੱਥੋਂ ਆਪਣੇ ਯਾਤਰਾ ਕੱਢੀ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਵਿੱਚ ਇਹਨਾਂ ਨੇ ਜਿਹੜਾ ਜਿਵੇਂ ਪੰਜਾਬ, ਮੈਂ ਤਾਂ ਇਹਨਾਂ ਨੂੰ ਪੰਜਾਬ ਦੀ ਹੈ ਨਾ, ਪੰਜਾਬ ਦੀਆਂ ਰਾਖੀ ਸਾਵੰਤ ਕਹਿੰਦਾ ਹੁੰਦਾ ਇਹਨਾਂ ਨੂੰ, ਪੰਜਾਬ ਦੀਆਂ ਦੋਨੇ ਭਾਨਾ ਤੇ ਲੱਖਾ। ਜਦ ਕਿਤੇ ਵੀ ਥੋੜਾ ਬਹੁਤਾ ਕੰਮ ਜਾਂ ਡਾਊਨ ਹੋਣ ਲੱਗਦਾ ਇਹਨਾਂ ਦੇ ਲੈਵਲ ਜਾਂ ਨਾ ਮਤਲਬ ਜਾਣੀ ਕਿ ਵੀ ਫੋਲੋਵਰ ਥੋੜੇ ਜਿਹੇ ਘਟਣ ਲੱਗ ਜਾਂਦੇ ਨੇ, ਪੈਸੇ ਘਟਣ ਲੱਗ ਜਾਂਦੇ ਨੇ, ਫਿਰ ਇਹੋ ਜਿਹਾ ਕੋਈ ਸੱਪ ਸੁੱਪ ਕੱਢ ਦਿੰਦੇ ਨੇ। ਭਾਨੇ ਤੇ ਕੇਸ ਪਾ ਲਿਆ ਉਹਨਾਂ ਨੇ ਪਰਚਿਆਂ ਦਾ, ਵਕੀਲਾਂ ਦਾ, ਉਧਰ ਨੂੰ ਲੋਕ ਸਾਰੇ ਇਕੱਠੇ ਹੋ ਕੇ ਤੁਰ ਪਏ। ਫਿਰ ਉਸ ਤੋਂ ਹਾਲਾਂਕਿ ਪਹਿਲਾਂ ਜਿਹੜੀ ਕੇਸ ਉੱਠੇ ਹੋਏ ਸੀਗੇ, ਮੈਂ ਯਾਦ ਨਾਲ ਦੀ ਨਾਲ ਕਰਾਉਂਦਾ ਜਾਵਾਂ, ਕਿਉਂਕਿ ਆਪਣੇ ਬੰਦੇ ਪੰਦਰਾਂ ਕੁ ਦਿਨਾਂ ਬਾਅਦ ਭੁੱਲ ਜਾਂਦੇ ਨੇ, ਮੈਂ ਯਾਦ ਤਾਂ ਕਰਾ ਰਿਹਾ ਚੀਜ਼ਾਂ ਇਹ।
ਆਪਾਂ ਨੂੰ ਸਾਰਿਆਂ ਨੂੰ ਪਤਾ ਪੰਜਾਬ ਦੇ ਵਿੱਚ ਗੱਲ ਉੜੀ ਸੀ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕੇਸ। ਮੈਂ ਦੁਬਾਰਾ 'ਚ ਫੇਰ ਰਿਪੀਟ ਕਰ ਦਵਾਂ, ਆਪਣੇ ਪੰਥ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਕੇਸ ਦਾ ਕੀ ਬਣਿਆ? ਆਪਣੇ ਪੰਜਾਬ ਦੇ ਸਿੱਖਾਂ ਨੂੰ ਕਿਸੇ ਚੀਜ਼ ਦਾ ਪਤਾ ਇਹਦਾ? ਕਿਸੇ ਬੰਦੇ ਨੇ ਉੱਠ ਕੇ ਕਿਸੇ ਐਸਜੀਪੀਸੀ ਕੋਲੋਂ ਸਵਾਲ ਪੁੱਛਿਆ ਵੀ ਜਿਹੜੀ ਤੁਸੀਂ ਸਿੱਟ ਬਿਠਾਈ ਸੀਗੀ ਵੀ ਇਹ ਪ੍ਰੋਸੀਜਰ ਕਿੱਥੇ ਤੱਕ ਪਹੁੰਚਿਆ, ਕਿੱਥੇ ਤੱਕ ਆ ਗਿਆ? ਪਰ ਨਾ, ਆਪਣੇ ਲੋਕਾਂ ਨੇ ਤਾਂ ਜਿਵੇਂ ਭੇਡਾਂ ਵਾਲਾ ਕੰਮ, ਮੈਂ ਕਿਉਂ ਕਹਿੰਦਾ ਭੇਡ ਭੇਡ ਇਸੇ ਗੱਲ ਪਿੱਛੇ ਕਹਿੰਦਾ ਮੈਂ। ਲੱਖੇ ਨੇ ਤਕਰੀਬਨ ਐਤਕੀ ਜਾਣੀ ਕਿ ਜਿਹੜੀ ਉਹਦੀ ਤਿਆਰੀ ਆ ਪੂਰੀ ਨਾ, ਮੇਰੇ ਹਿਸਾਬ ਨਾਲ ਐਤਕੀ ਪੰਜਾਹ ਹਜ਼ਾਰ ਭੇਡ ਹੋਰ ਮੁੰਨੂਗਾ, ਪੰਜਾਹ ਹਜ਼ਾਰ ਘੱਟੋ ਘੱਟ। ਸਾਡਾ ਅੰਦਾਜ਼ਾ ਤੱਕ ਵੀ ਪੰਜਾਹ ਹਜ਼ਾਰ ਭੇਡ ਉਹਨੇ ਮੁੰਦਣੀ ਐਤਕੀ ਫੇਰ ਦੁਬਾਰਾ ਚ। ਉਹ ਕਿਉਂ ਮੁੰਦਣੀ ਆ? ਉਹਦਾ ਕਾਰਨ ਇਹ ਬਣਦਾ ਕਿਉਂਕਿ ਉਹ ਪਿੰਡ ਪਿੰਡ ਜਾ ਰਿਹਾ। ਮੈਂ ਇੱਕ ਵੀਡੀਓ ਸੁਣਾਉਣਾ, ਜਦ ਆਪਾਂ ਟਾਈਮ ਵੇਸਟ ਨਹੀਂ ਕਰਨਾ, ਉਹ ਤੇ ਫਿਰ ਆਪਾਂ ਕਰਦੇ ਹਾਂ ਗੱਲਬਾਤ।
ਭਵਿੱਖ ਲਈ, ਸਾਡੇ ਭਵਿੱਖ ਲਈ, ਜਵਾਕਾਂ ਲਈ, ਧਰਤੀ ਦੀ ਵਿਰਾਸਤ ਲਈ ਉਹਨੂੰ ਬਚਾਉਣ ਲਈ ਲੜ ਰਹੇ ਹਾਂ।
ਆਹ ਸੁਣ ਲਿਓ ਵੀਡੀਓ ਮਾੜੀ ਗੱਲ।
ਪਰ ਸਾਡੇ ਲੋਕਾਂ ਨੂੰ ਹਜੇ ਸਮਝ ਨਹੀਂ ਪੈ ਰਹੀ। ਕੋਈ ਗੱਲ ਨਹੀਂ, ਹੌਲੀ ਹੌਲੀ ਸਮਝ ਆ ਵੀ ਰਹੀ ਹੈ ਤੇ ਲੱਗ ਵੀ ਜਾਊ। ਜਿੱਥੇ ਵੀ ਗਏ ਆ, ਸਾਰੇ ਪਿੰਡਾਂ ਦੇ ਵਿੱਚ ਆਪਾਂ ਆਪਣੀਆਂ ਟੀਮਾਂ ਵੀ ਬਣਾਤੀਆਂ। ਐਦੋਂ ਪਹਿਲਾਂ ਘੱਟੋ ਘੱਟ ਆਪਾਂ ਪੌਣੇ ਦੋ ਸੌ ਦੋ ਸੌ ਦੇ ਕਰੀਬ ਪਿੰਡ ਕੱਢ ਚੁੱਕੇ ਆ। ਆਪਣੇ ਕੋਲ ਹਲਕਾ ਆਪਣਾ ਮਾਡਲ ਹੈ।
ਪਹਿਲੀ ਤਾਂ ਇਹ ਬੰਦੇ ਨੇ ਗੱਪ ਮਾਰੀ ਆ, ਕਹਿੰਦਾ ਦੋ ਸੌ ਪਿੰਡ, ਪੌਣੇ ਦੋ ਸੌ ਪਿੰਡ ਅਸੀਂ ਕੱਢ ਚੁੱਕੇ ਹਾਂ। ਕਿੰਨੇ ਬੰਦੇ ਇਹ ਚੀਜ਼ ਨਾਲ ਸਹਿਮਤ ਹੋਣਗੇ? ਦੋ ਸੌ ਪਿੰਡ ਕੱਢਣਾ ਇਹ ਛੋਟੀ ਮੋਟੀ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਦੋ ਸੌ ਪਿੰਡ ਦੀ ਗੱਲ ਕਰਦਾ ਹੈ। ਦੋ ਸੌ ਪਿੰਡ ਕਹਿੰਦੇ ਅਸੀਂ ਕੱਢ ਚੁੱਕੇ ਹਾਂ। ਕੱਲੇ ਕੱਲੇ ਪਿੰਡ ਵਿੱਚ ਕਹਿੰਦੇ ਸਾਡੀਆਂ ਟੀਮਾਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਇਹ ਕੀ ਬਣਾ ਰਹੇ ਨੇ? ਇਹ ਕੋਈ ਵਰਲਡ ਯੁੱਧ ਦੀ ਤਿਆਰੀ ਕਰ ਰਹੇ ਨੇ? ਵੀ ਕਾਹਦੀਆਂ ਟੀਮਾਂ ਬਣਾ ਰਹੇ ਨੇ? ਅਨਪੜ੍ਹ ਜਿਹੜੇ ਜਿਹੇ ਜਿਹੇ ਆਪ ਨੇ, ਉਹਨੇ ਅਨਪੜ੍ਹ ਬੰਦਿਆਂ ਦੇ ਨਾਲ ਆ ਕੇ ਜੁੜੀ ਜਾਂਦੇ ਨੇ। ਫੇਰ ਆਹੀ ਵੀਡੀਓ ਦੇ ਵਿੱਚ ਇਹਨੇ ਇੱਕ ਗੱਲ ਕਹੀ ਹੈ, ਕਹਿੰਦਾ ਅਸੀਂ ਇਕੱਲੇ ਇਕੱਲੇ ਘਰ ਨੂੰ, ਇਕੱਲੇ ਇਕੱਲੇ ਬੰਦੇ ਨੂੰ, ਹਰੇਕ ਬੰਦੇ ਨੂੰ ਕਿਸੇ ਤੋਂ ਦਸ, ਕਿਸੇ ਤੋਂ ਵੀਹ, ਕਿਸੇ ਤੋਂ ਤੀਹ, ਕੋਈ ਦੋ ਦੋ ਸੌ ਵੀ ਦੇ ਦਿੰਦਾ। ਉਹ ਪੈਸੇ ਨਾਲ ਕਹਿੰਦੇ ਸੀ ਆਪਣੇ ਜਿਹੜੇ ਸਾਡੇ ਟਰੈਕਟਰ ਨੇ ਜਾਂ ਮੰਨ ਲਓ ਜਿਵੇਂ ਮੰਨ ਲਓ ਵੀ ਜਿਹੜੇ ਸਾਡੇ ਖਰਚੇ ਨੇ, ਕਟਾਉਂਦੇ ਨੇ ਲੋਕ ਪਰਚੀਆਂ, ਮੂਹਰੇ ਹੋ ਕੇ ਕਟਾਉਂਦੇ ਨੇ। ਕੋਈ ਦਸ ਦਿੰਦਾ, ਕੋਈ ਵੀਹ, ਕੋਈ ਤੀਹ, ਕੋਈ ਚਾਲੀ, ਕੋਈ ਦੋ ਸੌ। ਇਹ ਲੱਖਾ ਦੱਸ ਰਿਹਾ ਵੀਡੀਓ ਦੇ ਵਿੱਚ, ਇਹ 'ਚ ਪਰਚੀਆਂ ਕੱਟ ਰਹੇ ਆ। ਕਹਿੰਦਾ ਸੀ ਇਹ ਪੈਸੇ ਇਕੱਠੇ ਕਰਨ ਗਏ ਨੇ ਜਾਂ ਪੰਜਾਬ ਨੂੰ ਬਚਾਉਣ ਗਏ ਨੇ? ਤਾਂ ਪੰਜਾਬ ਨੂੰ ਲੁੱਟਣ ਗਏ ਨੇ ਦੁਬਾਰਾ 'ਚ ਫਿਰ। ਤੇ ਆਪਣੇ ਲੋਕ ਇਹਨਾਂ ਨੂੰ ਸਵਾਲ ਪੁੱਛਣ ਦੀ ਬਜਾਏ ਇਹਨਾਂ ਨਾਲ ਅਟੈਚ ਹੋ ਰਹੇ ਨੇ। ਅਟੈਚ ਕਿਉਂ ਹੋ ਰਹੇ ਨੇ? ਦੇਖੋ, ਲੱਖਾ ਚਾਹੇ ਐਮਪੀ ਬਣੇ, ਚਾਹੇ ਐਮਐਲਏ ਬਣੇ, ਚਾਹੇ ਮੁੱਖ ਮੰਤਰੀ ਬਣੇ, ਚਾਹੇ ਪ੍ਰਧਾਨ ਮੰਤਰੀ ਬਣੇ, ਸਾਨੂੰ ਇੱਕ ਪਰਸੈਂਟ ਫਰਕ ਨਹੀਂ ਪੈਣਾ ਹੈਗਾ। ਜਿਹੜੇ ਪੰਜਾਬ ਦੇ ਲੋਕ ਨੇ, ਜਿਹੜਾ ਨਵਾਂ ਪੰਜਾਬ ਦੀ ਨਵੀਂ ਜਨਰੇਸ਼ਨ ਜਿਹੜੀ ਆ ਰਹੀ ਆ, ਜੋ ਨਵਾਂ ਕੁਝ ਸਿੱਖਣਗੇ ਪੰਜਾਬ ਦੇ ਲੋਕ, ਜਵਾਕ ਉਹ ਸਿੱਖਣਗੇ, ਉਹ ਕੀ ਸਿੱਖਣਗੇ, ਉਹ ਸੇਧ ਕੀ ਸਿੱਖਣਗੇ? ਆਪਣੇ ਜਵਾਕਾਂ ਨੂੰ ਸਮਝਾ ਲਓ, ਸੋਚੋ, ਆਪਣੇ ਜਵਾਕਾਂ ਨਾਲ ਬੈਠ ਕੇ ਗੱਲਬਾਤ ਕਰੋ ਵੀ ਉਹ ਕੀ ਸਿੱਖਣਗੇ। ਉਹ ਕੀ ਉਹਨਾਂ ਨੂੰ ਇਹ ਦਿਖਾਇਆ ਜਾਣਾ ਵੀ ਸਾਡਾ ਜਿਹੜਾ ਐਮਪੀ ਆ ਜਾਂ ਐਮਐਲਏ ਆ ਪਹਿਲਾਂ ਗੈਂਗਸਟਰ ਹੁੰਦਾ ਸੀਗਾ, ਕਿਉਂ ਪੰਜਾਬ ਇਹ ਪੰਜਾਬ ਦੇ ਵਿੱਚ ਹੀ, ਪੰਜਾਬ ਇੱਕ ਇਹੋ ਜਿਹੀ ਸਟੇਟ ਆ, ਇਹਦੇ ਵਿੱਚ ਹੀ ਸਮਾਜ ਸੇਵੀ ਉੱਠ ਰਹੇ ਨੇ? ਕਿਉਂ ਪੰਜਾਬ ਦੇ ਵਿੱਚ ਹੀ ਨਸ਼ਾ ਸਭ ਤੋਂ ਵੱਧ ਹਾਈਲਾਈਟ ਕੀਤਾ ਜਾਂਦਾ ਵੀ ਭਾਈ ਪੂਰੇ ਵਰਲਡ ਦੇ ਵਿੱਚ ਪੰਜਾਬ 'ਚ ਵੱਧ ਸਭ ਤੋਂ ਵੱਧ ਨਸ਼ਾ, ਹਾਲਾਂਕਿ ਹੋਰ ਮੁਲਕਾਂ ਵਿੱਚ ਵੀ ਹੈਗਾ, ਪਰ ਕਦੇ ਮੂਹਰੇ ਨਹੀਂ ਆਉਂਦੇ ਹੈਗੇ ਉਹ। ਛੋਟੇ ਛੋਟੇ ਜਵਾਕ ਵੀ ਨਸ਼ੇ ਕਰਦੇ ਨੇ, ਸਿਗਰਟਾਂ ਪੀਂਦੇ ਨੇ ਇੱਥੇ ਯੂਰਪ ਦੇ ਵਿੱਚ, ਪਰ ਕਦੇ ਮੂਹਰੇ ਨਹੀਂ ਆਉਂਦੇ। ਪਰ ਉਹ ਕਾਮਯਾਬੀ ਹੋਏ ਨੇ। ਉਹ ਆਪਣੇ ਲੋਕ ਕਿਉਂ ਨਹੀਂ ਕਾਮਯਾਬ ਹੋਏ? ਕਿਉਂਕਿ ਆਪਣੇ ਲੋਕ ਸਵੇਰੇ ਸਾਝਰੇ ਉੱਠ ਖੜਦੇ ਨੇ, ਖਾ ਕੇ ਦੋ ਦੋ ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ ਸਿਆਲਾਂ ਦੇ ਵਿੱਚ, ਜਾਂ ਮੰਨ ਲਓ ਗਰਮੀਆਂ ਦੇ ਵਿੱਚ ਦੋ ਦੋ ਕਣਕ ਦੀਆਂ ਰੋਟੀਆਂ ਨਾਲ ਮਾਹਾਂ ਦੀ ਦਾਲ ਜਿਹੜੀ ਹੁੰਦੀ ਆ ਉਹ ਖਾ ਖੂ ਕੇ, ਲੱਸੀ ਲੁੱਸੀ ਪੀ ਕੇ ਇਹ ਵਿਹਲੇ ਹੋ ਜਾਂਦੇ ਨੇ। ਵਿਹਲੇ ਕਿਵੇਂ ਹੋ ਜਾਂਦੇ ਨੇ? ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈ ਬੜੇ ਮਿਹਨਤੀ ਬੰਦੇ ਨੇ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਮੈਂ ਸਵੇਰੇ ਸਾਝਰੇ ਉੱਠ ਕੇ ਭਾਈ ਆਪਣੇ ਡੰਗਰ ਵੱਛਾ ਵੀ ਸਾਂਭਣਾ, ਮੈਂ ਆਪਣੇ ਘਰ ਨੂੰ ਵੀ ਦੇਖਣਾ, ਮੈਂ ਉੱਧਰ ਵੀ ਜਾਣਾ, ਮੈਂ ਇੱਧਰ ਵੀ ਜਾਣਾ, ਮੇਰੇ ਕੰਮ ਵੀ ਕਰਨ ਵਾਲੇ ਪਏ ਨੇ। ਪਰ ਕਈ ਲੋਕ ਇੰਨੇ ਵਿਹਲੇ ਹੁੰਦੇ ਨੇ ਨਾ, ਇਹਨਾਂ ਦੇ ਸਵਾਗਤ ਲਈ ਢੋਲਾਂ ਦਾ ਵੀ, ਢੋਲ ਦਾ ਜਿਹੜੇ ਢੋਲ ਵਜਾਉਂਦੇ ਨੇ ਉਹਨਾਂ ਦਾ ਪ੍ਰਬੰਧ ਵੀ ਕਰਦੇ ਨੇ। ਕੀ ਖੱਟਿਆ ਲੱਖੇ ਨੇ, ਕੀ ਖੱਟਿਆ ਭਾਨੇ ਨੇ, ਮੈਨੂੰ ਦਿਖਾ ਦਿਓ ਇੱਕ ਵੀ। ਕੀ ਤੁਹਾਡੇ ਆਉਣ ਵਾਲੇ ਜਿਹੜੇ ਐਮਪੀ ਜਾਂ ਐਮਐਲਏ ਹੋਣਗੇ ਇਹੋ ਜਿਹੇ ਹੋਣਗੇ ਜਿਹੜਾ ਇੱਕ ਕੁੜੀਆਂ ਨੂੰ ਗਲਤ ਬੋਲ ਰਿਹਾ, ਜਿਹੜਾ ਕੁੜੀਆਂ ਦੇ ਨਾਲ ਜਾਣੀ ਕਿ ਉਹਦੀਆਂ ਕੋਈ ਕੁਝ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਚਲੋ ਠੀਕ ਆ, ਉਹ ਬੰਦੇ ਦੀ ਪਰਸਨਲ ਲਾਈਫ ਆ, ਮੈਂ ਉਹ ਜ਼ਿਆਦਾ ਉੱਤੇ ਨਹੀਂ ਜਾਊਂਗਾ ਉਹ ਚੀਜ਼ ਦੇ ਉੱਤੇ। ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜੇ ਪੰਜਾਬ ਨੂੰ ਕੋਈ ਸੇਧ ਦੇਣੀ ਆ, ਜਿਵੇਂ ਦੀਪ ਕਹਿੰਦਾ ਹੁੰਦਾ ਸੀਗਾ ਪਹਿਲਾਂ ਵੀ ਜਿੰਨੇ ਮਰਜ਼ੀ ਐਮਐਲਏ ਬਦਲ ਕੇ ਦੇਖ ਲਿਓ, ਜਿੰਨੇ ਮਰਜ਼ੀ ਮੁੱਖ ਮੰਤਰੀ ਬਦਲ ਕੇ ਦੇਖ ਲਿਓ, ਵੀ ਇਹਦਾ ਕੋਈ ਹੱਲ ਨਿਕਲਣਾ ਹੀ ਨਹੀਂਗਾ। ਪਰ ਆਹ ਲੋਕ, ਲੱਖੇ ਵਰਗੇ ਲੋਕ, ਇਹ ਆਪਣੇ ਲੋਕਾਂ ਨੂੰ ਇਹ ਦੱਸਣ ਦੀ ਬਜਾਏ ਵੀ ਭਾਈ ਆਪਾਂ ਹੁਣ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਲਈਏ, ਕੇਸਰੀ ਨਿਸ਼ਾਨ ਦੀ ਗੱਲ ਕਰ ਲਈਏ, ਉਹ ਦੱਸਣ ਦੀ ਬਜਾਏ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਹੋਰ ਪਿਛਲੀ ਵੀਡੀਓ ਦੇ ਵਿੱਚ ਲੱਖਾ ਸਮਝਾ ਰਿਹਾ ਸੀ ਇੱਕ new world order, new world order ਦੇ ਵਿੱਚ ਦੱਸ ਰਿਹਾ ਸੀਗਾ ਇਹ ਵੀ ਭਾਈ ਜਿਹੜੇ ਤੁਹਾਡੇ ਮੋਬਾਈਲਾਂ ਦੇ ਵਿੱਚ, ਜਿਵੇਂ ਹੁਣ ਆਪਾਂ ਜਿਵੇਂ ਹੁਣ ਮੰਨ ਲਓ ਵੀ ਆਹ ਮੋਬਾਈਲ, ਜਿਵੇਂ ਆਪਾਂ ਇੰਡੀਆ ਦੇ ਵਿੱਚ ਗੂਗਲ ਪੇ ਤੁਸੀਂ ਕਰ ਦਿੰਦੇ ਹੋ, ਗੂਗਲ ਪੇ ਕਰਤੀ, ਜਾਂ ਮੰਨ ਲਓ ਵੀ ਅਕਾਊਂਟ ਨੰਬਰ ਆਪਣੇ ਮੋਬਾਈਲ ਦੇ ਐਪ ਦੇ ਵਿੱਚ ਤੁਸੀਂ ਆਪਣੇ ਉਹਦਾ ਪਾਸਵਰਡ ਦਾ ਕੇ ਆਪਣੇ ਵਿੱਚ ਅਕਾਊਂਟ ਖੋਲ੍ਹ ਲਿਆ ਮੋਬਾਈਲ ਦਾ, ਮੋਬਾਈਲ ਦੇ ਵਿੱਚ ਆਪਣੀ ਬੈਂਕ ਅਕਾਊਂਟ ਖੋਲ੍ਹ ਲਿਆ, ਉਹਦੇ ਵਿੱਚ ਇਹ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦੇ ਰਿਹਾ ਸੀ। ਮੂਹਰੇ ਬੈਠੇ ਜਿਹੜੇ ਬੰਦੇ ਬਜ਼ੁਰਗ ਨੇ ਆਪਣੇ, ਓਨੇ ਪੜ੍ਹੇ ਲਿਖੇ ਹੈ ਨਹੀਂ, ਜਿਹੜੀ ਨਵੀਂ ਲਿਖੀ ਪੜ੍ਹੀ ਆ ਉਹ ਤਾਂ ਮੈਂ ਮੰਨਦਾ ਨਹੀਂ ਪੜ੍ਹੀ ਲਿਖੀ, ਜਿਹੜੀ ਨਵੀਂ ਪੀੜ੍ਹੀ ਆ ਉਹ ਉਹ ਤੋਂ ਵੱਧ ਗਾਹਾਂ ਪੜ੍ਹਨੇ ਉਹ ਉਹ ਮੂਹਰੇ ਖੜੇ ਲੱਖੇ ਉਹਨੇ ਗੱਲ ਦੇਖਿਆ ਆਏ ਹੁੰਦਾ, ਦੇਖਿਆ ਆਏ ਹੁੰਦਾ। ਕਦੇ ਕੋਈ ਤੁਸੀਂ ਸੋਚਿਆ ਇਹ ਜਿਹੜੀ ਦੱਸ ਰਿਹਾ ਡਿਜੀਟਲ, ਜਿਹਨੂੰ ਕੈਸ਼ ਪੇਮੈਂਟ ਕਹਿੰਦੇ ਨੇ, ਡਿਜੀਟਲ ਪੇਮੈਂਟ ਜਿਹਨੂੰ ਕਹਿੰਦੇ ਨੇ, ਇਹ ਤਾਂ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ, ਬਹੁਤ ਪੁਰਾਣੀ ਚੱਲਦੀ ਆ ਰਹੀ ਹੈ। ਲੱਖਾਂ ਲੋਕਾਂ ਨੂੰ ਦੱਸ ਰਿਹਾ ਵੀ ਕਹਿੰਦਾ ਤੁਹਾਡੇ ਕਹਿੰਦਾ ਜਿਹੜੇ ਜਿੰਨੇ ਵੀ ਖਾਤੇ ਨੇ ਆਨਲਾਈਨ ਕਰਤੇ ਇਹਨਾਂ ਨੇ, ਤੁਹਾਡੇ ਜੇਬਾਂ ਦੇ ਵਿੱਚ ਪੈਸੇ ਨਹੀਂ ਰਹਿਣੇ, ਤੁਹਾਡੇ ਜੇਬਾਂ ਦੇ ਵਿੱਚ ਆ ਨਹੀਂ ਰਹਿਣੇ। ਹੁਣ ਕਿੰਨੇ ਬੰਦੇ ਗੱਲ ਨਾਲ ਸਹਿਮਤ ਹੋਣਗੇ ਪੜ੍ਹੇ ਲਿਖੇ ਵੀ ਜਦ ਕੋਈ ਹੁਣ ਇੱਕ ਮੋਬਾਈਲ ਆ ਅੱਜ ਦੇ ਟਾਈਮ ਦੇ ਵਿੱਚ ਬਟੂਏ ਨਾਲੋਂ ਹਨਾ, ਬਟੂਆ ਜੇ ਜੇਬ 'ਚ ਹੋਊਗਾ ਬੰਦਾ ਸਭ ਤੋਂ ਪਹਿਲਾਂ ਆਪਣੇ ਮੋਬਾਈਲ ਨੂੰ ਚੱਕਦਾ, ਬਟੂਆ ਹੁੰਦਾ ਘਰੇ।
ਇਹ ਕਿੰਨੇ ਬੰਦੇ ਤੁਹਾਡੇ ਨਾਲ ਮੇਰੇ ਨਾਲ ਸਹਿਮਤ ਹੋਣਗੇ ਚੀਜ਼ ਦੇ ਵਿੱਚ, ਕਿਉਂਕਿ ਤਕਰੀਬਨ ਸਾਡੇ ਨਾਲ ਵੀ ਹੋ ਚੁੱਕੀ ਚੀਜ਼ ਹੈ। ਜੇ ਆਪਣੇ ਮੋਬਾਈਲ ਦੇ ਵਿੱਚ ਆਪਾਂ ਆਪਣਾ ਬੈਂਕ ਅਕਾਊਂਟ ਰੱਖ ਸਕਦੇ ਹਾਂ ਤਾਂ ਆਪਣੀ ਕੱਲੀ ਕੱਲੀ ਚੀਜ਼ ਦੀ ਆਪਾਂ ਨੂੰ ਕੱਲੀ ਕੱਲੀ ਚੀਜ਼ ਦੀ ਮੂਵਮੈਂਟ ਦਾ ਪਤਾ ਲੱਗਦਾ। ਇਹ ਬੈਂਕ ਵਾਲਿਆਂ ਦਾ, ਬੈਂਕ ਇੱਕ ਪ੍ਰਾਈਵੇਸੀ ਦਿੰਦੀ ਆ ਬੰਦੇ ਨੂੰ, ਉਹ ਤੇਰਾ ਆਪਣਾ ਪਾਸਵਰਡ ਤੂੰ ਕ੍ਰੀਏਟ ਕਰ ਸਕਦਾ। ਇਹ ਆਪਣੇ ਲੋਕਾਂ ਨੂੰ ਇਹ ਨਹੀਂ ਦੱਸਦਾ ਹੈਗਾ ਇਹ ਨਾ, ਇਹ ਆਪਣੇ ਲੋਕਾਂ ਨੂੰ ਸਮਾਂ ਤੇ ਹੋਰ ਉੱਤੇ ਚੀਜ਼ ਉਲਝਾ ਰਿਹਾ ਵੀ ਮੋਬਾਈਲਾਂ ਤੇ ਆਪਣਾ ਅਕਾਊਂਟ ਨੰਬਰ ਨਾ ਲੈ ਕੇ ਆਓ। ਕਿਉਂ ਨਾ ਲੈ ਕੇ ਆਓ ਵੀ ਦੱਸੋ, ਰੀਜ਼ਨ ਦੱਸੋ। ਜੇਬਾਂ ਦੇ ਵਿੱਚ ਕੈਸ਼ ਰੱਖੋ ਤਾਂ ਜੋ ਇਹਦੇ ਵਰਗੇ ਬੰਦੇ ਕਿਤੇ ਵੀ ਘੇਰ ਕੇ ਕਦੋਂ ਵੀ ਕਿਸੇ ਬੰਦਾ ਕਿਤੇ ਕੋਈ ਜਾਂਦਾ। ਚੋਰੀਆਂ ਠੱਗੀਆਂ ਕਿਉਂ ਲੋਕ ਮਾਰਦੇ ਨੇ ਅੱਜ ਟਾਈਮ ਦੇ ਵਿੱਚ? ਇਹਦਾ ਕਾਰਨ ਪਤਾ ਕੀ ਬਣਦਾ? ਕਿਉਂਕਿ ਜੇ ਆਪਣੀ ਜੇਬ ਦੇ ਵਿੱਚ ਪੰਜਾਹ ਹਜ਼ਾਰ ਜਾਂ ਤੀਹ ਹਜ਼ਾਰ ਜਾਂ ਵੀਹ ਹਜ਼ਾਰ ਰੁਪਈਆ ਪਿਆ ਹੋਊਗਾ, ਆਪਾਂ ਬੈਂਕ ਚੋਂ ਲੈ ਕੇ ਨਿਕਲਦੇ ਹਾਂ। ਪੰਜਾਬ ਪੁਰਾਣੇ ਬਜ਼ੁਰਗ ਝੋਲੇ 'ਚ ਪੈਸੇ ਰੱਖਦੇ ਹੁੰਦੇ ਸੀਗੇ, ਚੋਰ ਬਾਹਰ ਖੜੇ ਹੁੰਦੇ ਸੀਗੇ, ਉਹਨਾਂ ਨੂੰ ਦੇਖਦਾ ਸੀਗਾ ਵੀ ਬਜ਼ੁਰਗ ਆ ਨਿਕਲਿਆ ਬੈਂਕ ਦੇ ਵਿੱਚੋਂ, ਵੀ ਇਹਦੇ ਕੋਲ ਪੱਕੇ ਪੈਸੇ ਹੋਣਗੇ। ਹੁਣ ਇੱਕ ਪੈਸੇ ਮੋਬਾਈਲ ਦੇ ਵਿੱਚ ਨੇ ਤੇਰੇ ਅਕਾਊਂਟ ਦੇ ਵਿੱਚ ਸੇਵ, ਇੱਕ ਤੇਰੀ ਜੇਬ ਦੇ ਵਿੱਚ ਡਾਇਰੈਕਟ ਪੇਮੈਂਟ ਪਾਈ ਹੋਈ ਆ। ਚੋਰਾਂ ਨੂੰ ਕੀ ਸੌਖਾ ਹੋਊਗਾ? ਜਾਂ ਉਹਨੇ ਹੁਣ ਮੋਬਾਈਲ ਥੋੜਾ ਚੋਰ ਚੱਕਣਗੇ, ਉਹ ਜਿਹੜੀ ਤੇਰੀ ਜੇਬ ਦੇ ਵਿੱਚ ਪੇਮੈਂਟ ਪਈ ਆ ਉਹੀ ਕੱਢਣਗੇ ਉਹ ਡਾਇਰੈਕਟਲੀ। ਇਹ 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 ਚੀਜ਼ਾਂ ਆਪਣੇ ਲੋਕਾਂ ਨੂੰ ਲੱਖਾ ਸਮਝਾਉਂਦਾ ਨਹੀਂ। ਆਪਣੇ ਲੋਕ ਇਹਦੇ ਮੂਹਰੇ ਬੈਠੇ ਕਹਿੰਦੇ ਨੇ ਵੀ ਲੱਖਾ ਬਿਲਕੁਲ ਸਹੀ ਗੱਲ ਕਹਿ ਰਿਹਾ ਵੀ ਕੈਸ਼ ਕੋਲ ਰੱਖਣਾ ਵਧੀਆ ਚੀਜ਼ ਨਹੀਂ, ਵਧੀਆ ਚੀਜ਼ ਆ, ਮੋਬਾਈਲ ਦੇ ਉੱਤੇ ਅਕਾਊਂਟ ਖੋਲ੍ਹਣਾ ਗਲਤ ਚੀਜ਼ ਆ। ਇਹ ਇਹਨਾਂ ਲੋਕਾਂ ਦੀ ਮਾਨਸਿਕਤਾ। ਉਹ ਤੋਂ ਬਾਅਦ ਫਿਰ ਆਪਣੇ ਲੋਕ ਕਈ ਵਾਰ ਬੈਂਕਾਂ ਵਿੱਚ ਵੀ ਜਾਂਦੇ ਨੇ, ਬੈਂਕਾਂ 'ਚ ਬੜੀਆਂ ਲਾਈਨਾਂ ਲੱਗਦੀਆਂ ਲੰਬੀਆਂ ਲੰਬੀਆਂ। ਹੁਣ ਜਿਹੜੇ ਬੰਦੇ ਪੜ੍ਹੇ ਲਿਖੇ ਨੇ ਉਹ ਘਰੇ ਬੈਠੇ ਵੀ ਸਾਰਾ ਕੁਝ ਕਰ ਲੈਂਦੇ ਨੇ। ਜੇ ਕਿਸੇ ਨੂੰ ਪੈਸੇ ਭੇਜਣੇ ਨੇ ਆਪਣੇ ਮੋਬਾਈਲ ਦੇ ਅਕਾਊਂਟ, ਜਿਹੜੀ ਨਵੀਂ ਪੀੜ੍ਹੀ ਜਿਹੜੀ ਪੜ੍ਹੀ ਹੋਈ ਆ, ਸਮਾਂ ਤੇ ਪੁਰਾਣੇ ਬੰਦਿਆਂ ਨੂੰ ਇਹਨਾਂ ਨੇ ਜਾਗਰੂਕਤਾ ਕੀ ਕਰਨੀ ਹੈ ਪੁਰਾਣੇ ਬੰਦਿਆਂ ਦੀ ਵੀ ਭਾਈ ਤੁਸੀਂ ਵੀ ਆਹ ਚੀਜ਼ ਸਿੱਖ ਲਓ। ਹੁਣ ਆਪਣੇ ਬਜ਼ੁਰਗ ਪਹਿਲਾਂ ਮੋਬਾਈਲ ਨਹੀਂ ਚਲਾਉਂਦੇ ਸੀਗੇ, ਉਹ ਵੀ ਚਲਾਉਣਾ ਸਿੱਖ ਗਏ। ਉਹ ਉਹਨਾਂ ਨੂੰ ਗਾਹਾਂ ਤਾਂ ਕੀ ਲੈ ਕੇ ਆਉਣਾ, ਇਹ ਉਹਨਾਂ ਨੂੰ ਪਿੱਛੇ ਨੂੰ ਹੋਰ ਧੱਕ ਰਹੇ ਨੇ। ਚਲੋ ਇਹ ਸੀਗੀ ਗੱਲ ਇੱਕ ਜਿਹੜੀ ਪਹਿਲੇ ਵਾਲੀ ਵੀਡੀਓ ਸੀਗੀ। ਆਹ ਜਿਹੜੀ ਵੀਡੀਓ ਉਹਨਾਂ ਨੇ ਪਾਈ ਆ, ਇਹ ਕਹਿੰਦਾ ਜੀ ਇਹ ਵੀਡੀਓ ਵਿੱਚ ਵੀ ਅਸੀਂ ਪਿੰਡਾਂ ਦੇ ਵਿੱਚ ਹਰੇਕ ਘਰ ਦੇ ਕੋਲੋਂ ਦਸ ਦਸ ਵੀਹ ਵੀਹ ਰੁਪਏ, ਦਸ ਦਸ ਵੀਹ ਪੰਜ, ਹੁਣ ਤਕਰੀਬਨ ਜਾਣੀ ਕਿ ਲੋਕ ਸ਼ਰਮੋ ਸ਼ਰਮੀ ਸੌ ਤਾਂ ਦੇਣ ਲੱਗ ਗਏ, ਪੰਜਾਹ ਵਾਲੇ ਛੱਡੋ ਫਿਰ ਸੌ ਤਾਂ ਦੇਣ ਲੱਗ ਗਏ ਲੋਕ। ਹੁਣ ਸੌ ਸੌ ਰੁਪਈਆ ਜੇ ਹਰੇਕ ਘਰ ਦੇ ਬੰਦੇ ਕੋਲੋਂ ਇਕੱਠਾ ਕਰਨ ਲੱਗ ਗਏ ਤਾਂ ਸੋਚ ਲਓ ਵੀ ਕਿੰਨੇ ਰੁਪਈਏ ਬਣ ਗਏ। ਉਹ ਪੈਸਾ ਕਿੱਥੇ ਜਾ ਰਿਹਾ? ਕਿਸੇ ਨੇ ਲੱਖੇ ਨੂੰ ਠਾਲ ਕੇ ਕਿਹਾ ਸੀਗਾ ਵੀ ਆ ਜਾ ਪੰਜਾਬ ਬਚਾ ਲਾ। ਪਾਰਟੀਆਂ ਪੰਜ ਪੰਜਾਬ ਨੂੰ ਬਚਾਉਣ ਲੱਗੀਆਂ ਹੋਈਆਂ ਨੇ। ਜਿਹੜਾ ਵੀ ਬੰਦਾ ਆਉਂਦਾ, ਜਿਹੜਾ ਵੀ ਬੰਦਾ ਆਉਂਦਾ, ਜਿਹੜਾ ਵੀ ਨਵਾਂ ਪੋਲਿਟਿਕਸ ਉੱਠਦਾ ਜਾਂ ਜਿਹੜਾ ਵੀ ਨਵਾਂ ਵੋਟਰ ਮਤਲਬ ਐਮ ਐਲ ਏ ਬਣਦਾ, ਐਮ ਪੀ ਬਣਦਾ, ਉਹਦੇ ਮੂਹਰੇ ਦੋ ਗੱਲਾਂ ਆਉਂਦੀਆਂ ਵੀ ਮੈਨੂੰ ਵੋਟਾਂ ਪਾ ਦਿਓ, ਮੈਂ ਪੰਜਾਬ ਨੂੰ ਬਚਾ ਲੂੰ। ਉਹ ਚਾਹੇ ਮਜੀਠੀਆ ਜਿਹੜੀ ਹੁਣ ਬਾਦਲ ਪਰਿਵਾਰ ਹੋਵੇ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਇਹ ਜਿਹੇ ਜਿਹੜੇ ਦੋ ਚਾਰ ਹੋਰ ਫਿਰਦੇ ਨੇ। ਹੁਣ ਇਹ ਚੀਜ਼ਾਂ ਦਾ ਮੈਨੂੰ ਜਵਾਬ ਦਿਓ ਵੀ ਕਿਵੇਂ ਬੰਦੇ ਬਚਾ ਪੰਜਾਬ ਨੂੰ ਬਚਾ ਲੈਣਗੇ? ਹੁਣ ਤੱਕ ਕਹਿੰਦੇ ਨੇ ਪੰਜਾਬ ਨੂੰ ਬਚਾ ਲਿਆ। ਜੇ ਤੁਸੀਂ ਸੇਵਾ ਹੀ ਕਰਨੀ ਹੈ ਫਿਰ ਵੋਟਾਂ 'ਚ ਖੜ ਕੇ ਕਿਉਂ? ਤੇਰੇ ਨਾਲ ਦਾ ਜੋਟੀਦਾਰ ਭਾਨਾ ਵੀ ਕਹਿ ਰਿਹਾ, ਉਹ ਤਾਂ ਗੱਲ ਹੈ ਵੀ ਭਾਈ ਸਾਡੀ ਐਮਐਲਏ ਤੇ ਮੰਤਰੀ ਨੂੰ ਵੱਧ ਚੱਲਦੀ ਹੈ। ਜੇ ਤੁਹਾਡੀ ਚੱਲਦੀ ਆ ਫਿਰ ਵੋਟਾਂ ਦੇ ਵਿੱਚ ਕਿਉਂ ਖੜਦੇ ਹੋ? ਕਿਉਂਕਿ ਇਹਨਾਂ ਨੇ ਆਪਣੇ ਪਰਚੇ ਮਾਫ ਕਰਾਉਣੇ ਨੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ।
ਫਿਰ ਉਸ ਤੋਂ ਬਾਅਦ ਆ ਜਾਓ, ਇਹਨਾਂ ਦੇ ਇੱਕ ਹੋਰ ਜੋਟੀਦਾਰ ਆ ਸੁਖਪਾਲ ਸਿੰਘ ਖਹਿਰਾ, ਉਹ ਕੱਲ੍ਹ ਦੇ ਇੰਟਰਵਿਊ ਦੇ ਵਿੱਚ ਦੱਸਣ ਲੱਗਿਆ ਸੀਗਾ ਵੀ ਮੇਰੇ ਕੋਲ ਪ੍ਰੂਫ ਪਏ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇਹ ਪਿੰਡਾਂ ਚੋਂ ਗਾਇਬ ਨੇ, ਇਹਨਾਂ ਦੇ ਗੁੰਮਸ਼ੁਦਾ ਦੇ ਪੋਸਟਰ ਲੱਗੇ ਹੋਏ ਨੇ। ਮੈਂ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਲੱਖ ਰੁਪਇਆ ਇਨਾਮ ਦਊਂਗਾ ਆਪਣੇ ਵੱਲੋਂ। ਫੇਰ ਦੁਬਾਰਾ ਚ ਕਹਿੰਦਾ ਮੈਂ ਵੀ ਤੇਰਾ ਮੈਂ ਪ੍ਰੂਫ ਦਿੰਦਾ ਵੀ ਤੇਰੇ ਪਿੰਡ ਦੇ ਵਿੱਚ ਜਿੱਥੇ ਤੂੰ ਐਮਐਲਏ ਬਣਿਆ ਹੋਇਆ ਜਿਹੜੇ ਇਲਾਕੇ ਦਾ, ਉੱਥੇ ਤੇਰੇ ਲੱਗੇ ਹੋਏ ਨੇ ਪੋਸਟਰ ਵੀ ਇਹ ਗਾਇਬ ਆ, ਇਹ ਗਾਇਬ ਆ ਬੰਦਾ ਇਹ। ਪਰ ਉਹ ਬੰਦਾ ਦੂਜੇ ਦੀ ਪੋਲ ਲੈ ਲੈ ਕੇ ਕੱਢ ਕੇ ਲਿਆ ਰਿਹਾ ਵੀ ਦੇਖੋ ਜੀ, ਆਹ ਦੇਖੋ, ਆਹ ਬੰਦੇ ਗਾਇਬ ਨੇ ਜੀ, ਆਮ ਆਦਮੀ ਪਾਰਟੀ ਦੇ ਵਰਕਰ, ਆਹ ਕਾਂਗਰਸੀ ਦੂਜੇ ਆਪਣੇ ਅਕਾਲੀ ਦਲ ਦੇ ਵਰਕਰ ਗਾਇਬ ਨੇ ਜੀ। ਇਹ ਆਪਣੇ ਹਾਲਾਤ ਨਾ ਪਿੰਡ ਦੇ, ਜੋ ਆਪਣੇ ਪੰਜਾਬ ਦੇ ਹਾਲਾਤ ਨੇ, ਜਦ ਤੱਕ ਪੰਜਾਬ ਦੇ ਲੋਕ ਆਪ ਆਪਣਾ ਬੋਲਣਾ, ਸਵਾਲ ਪੁੱਛਣਾ ਇਹਨਾਂ ਨੂੰ ਸ਼ੁਰੂ ਨਹੀਂ ਕਰਦੇ ਨਾ, ਤੁਸੀਂ ਸਾਰੀਆਂ ਪਾਰਟੀਆਂ ਵਰਤ ਕੇ ਦੇਖ ਲਈਆਂ, ਅਕਾਲੀ ਦਲ ਵੀ ਵਰਤ ਕੇ ਦੇਖ ਲਿਆ, ਆ ਦੂਜਾ ਕਾਂਗਰਸੀ ਵਰਤ ਕੇ ਦੇਖ ਲਏ, ਆਮ ਆਦਮੀ ਪਾਰਟੀ ਜਿਹੜਾ ਜਲੂਸ ਕੱਢਣਾ ਉਹ ਵੀ ਕੱਢ ਕੇ ਦੇਖ ਲਿਆ ਉਹਨਾਂ ਨੇ। ਹੁਣ ਤੁਹਾਡੇ ਕੋਲ ਇਕੱਲੇ ਸਵਾਲ ਨੇ, ਤੁਸੀਂ ਇਹਨਾਂ ਨੂੰ ਪੁੱਛਣਾ ਬਸ। ਜੇ ਦੁਬਾਰਾ 'ਚ ਤੁਸੀਂ ਫੇਰ ਅਕਾਲੀ ਤੇ ਕਾਂਗਰਸੀ ਲੈ ਕੇ ਆਉਂਦੇ, ਫਿਰ ਲਾਹਨਤ ਆ ਤੁਹਾਡੇ ਤੇ, ਫੇਰ ਤੁਸੀਂ ਸੁਧਰ ਹੀ ਨਹੀਂ ਸਕਦੇ ਸਾਰੀ ਉਮਰ। ਆ ਹੁਣ ਇੱਕ ਬਾਈ ਨੇ ਥੱਲੇ ਲਿਖਿਆ ਨੇ kisan andolan ਦੇ ਵੇਲੇ, ਕਹਿੰਦਾ ਸੌ ਸੌ ਨਾਲ ਕਰੋੜਾਂ ਦਾ ਘਪਲਾ ਹੋ ਗਿਆ ਸੀ। ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਜੇ ਪੰਜਾਹ ਹਜ਼ਾਰ ਬੰਦਾ ਖੜਾ ਤੇ ਸੌ ਸੌ ਰੁਪਈਆ ਇਕੱਠਾ ਕਰਨ ਲੱਗ ਗਿਆ ਤਾਂ ਬਹੁਤ ਰੁਪਈਏ ਬਣ ਜਾਂਦੇ ਨੇ। ਇਹ ਲੱਖੇ ਹੋਣੀ ਕੰਮ ਕਰਨਾ ਸ਼ੁਰੂ ਇਹਨਾਂ ਨੇ ਕਰਤਾ। ਸਿੱਖ ਲਓ, ਹਲੇ ਵੀ ਟਾਈਮ ਆ, ਸਮਝ ਲਓ। ਇਹਨਾਂ ਨੂੰ ਸਵਾਲ ਪੁੱਛੋ, ਨਿਊ ਵਰਲਡ ਆਰਡਰ ਬਾਰੇ ਲੱਖੇ ਨੂੰ ਪੁੱਛੋ ਵੀ ਇਹ ਜਿਹੜਾ ਤੂੰ ਦੱਸ ਰਿਹਾ ਡਿਜੀਟਲ ਕਰੰਸੀ ਬਾਰੇ, ਵੀ ਇਹਦਾ ਕੋਈ ਮਤਲਬ ਬਣਦਾ ਇਹਦੇ ਨਾਲ? ਇਹਨੂੰ ਸਵਾਲ ਪੁੱਛੋ ਉੱਠ ਕੇ। ਸੇਮ ਚੀਜ਼ ਜਿਵੇਂ ਉਧਰ ਭਾਨੇ ਬਾਰੇ ਕਹਿੰਦੇ ਆ, ਕਿੱਥੇ ਗਏ ਹੁਣ ਅੱਜ ਉਹਦੇ ਵਾਅਦੇ? ਉਹ ਪਿਛਲੇ ਸਾਲ ਇੱਕ ਵੀਡੀਓ ਮੇਰੇ ਕੋਲ ਹਲੇ ਪਈ ਆ, ਉਹ ਮੇਰੇ ਕੋਲ ਸੇਵ ਕੀਤੀ ਪਈ ਆ, ਆਪਣੇ ਇੱਕ ਬੰਦੇ ਨੇ ਮੈਨੂੰ ਭੇਜੀ ਆ। ਉਹਦੇ ਵਿੱਚ ਕਹਿ ਰਿਹਾ, ਕਹਿੰਦਾ ਜੀ ਅਸੀਂ ਪਿਛਲੇ ਸਾਲ, ਦੋ ਸਾਲ ਪਹਿਲਾਂ ਬੋਲ ਰਿਹਾ, ਕਹਿੰਦਾ ਗਾਹਾਂ ਵਾਲੇ ਸਾਲ ਚਾਹੇ ਜਿੱਥੇ ਧਰਤੀ ਇੱਧਰ ਤੋਂ ਉੱਧਰ ਪਲਟ ਜਾਵੇ, ਅਸੀਂ ਖਸਖਸ ਦੀ ਖੇਤੀ ਸ਼ੁਰੂ ਕਰਨੀ ਹੈ ਕਰਨੀ ਹੈ। ਕਰ ਲਈ ਉਹਨੇ? ਦਿਖਾ ਦੇਵੇ ਮੈਨੂੰ, ਮੇਰੇ ਕੋਲ ਵੀਡੀਓ ਪਈ ਆ ਉਹਦੀ। ਇਹ ਇਹ ਲੋਕ ਨੇ ਇਹ ਹਵਾ 'ਚ ਤੀਰ ਮਾਰਨੇ ਵਾਲੇ, ਜਿਹਨਾਂ ਨੂੰ ਪਤਾ ਹੀ ਨਹੀਂ ਵੀ ਨੌਲੇਜ ਕੀ ਚੀਜ਼ ਹੁੰਦੀ ਹੈ। ਸੋ ਆਉਣੇ ਵਾਲੇ ਜੋ ਸਮੇਂ ਦੇ ਵਿੱਚ ਇੱਕ ਨਵੀਂ ਵੀਡੀਓ ਹੋਰ ਬਣਾਵਾਂਗੇ ਨਾ ਉੱਤੇ, ਫਿਰ ਵੀਡੀਓ ਲੰਬੀ ਬਹੁਤ ਜ਼ਿਆਦਾ ਹੋ ਜਾਂਦੀ ਆ। ਕਰਾਂਗੇ ਗੱਲਬਾਤ ਜ਼ਰੂਰ। ਤੇ ਬਾਕੀ ਬਾਈ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ, ਤੇ ਜਿਉਂਦੇ ਵਸਦੇ ਰਹੋ, ਤੇ ਕਰਾਂਗੇ ਆਪਾਂ ਟੌਪਿਕ ਤੇ ਗੱਲਬਾਤ। ਚੰਗਾ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।